ਡੰਗਰਾਂ ਦੀ ਮੂਰੀ ਲੈ ਲੈ ਬਾਬਾ।
ਆਜੋ ਭਾਈ, ਮੈਂ ਵੀ ਲੈਣੀ ਆ ਮੂਰੀ ਤਾਂ।
ਲੈਣੀ ਆ?
ਔਰ ਆਜੋ, ਨਾਲੇ ਪਾਣੀ ਧਾਣੀ ਪੀ ਲਿਓ।
ਪਾਣੀ ਤਾਂ ਨਹੀਂ ਦਾ ਬਸ ਬਾਬਾ। ਆ ਇੱਕ ਮੂ- ਇੱਕ ਮੂਰੀ ਰਹਿ ਗਈ ਜੇ ਲੈਣੀ ਆ ਤਾਂ।
ਪਾਣੀ ਪੀ ਲਈ। ਇੱਕ ਮੂਰੀ ਹੈਗੀ?
ਹਾਂ ਬਾਬਾ।
ਕਿੰਨੇ ਦੀ ਆ ਭਾਈ ਇਹ?
ਇਹ ਦੋ ਸੌ ਰੁਪਏ ਦੀ ਆ ਬਾਬਾ।
ਬਹਿ ਜਾ ਭਾਈ, ਪਾਣੀ ਲਿਆ ਦੇਣਾ ਠੰਡਾ।
ਕੋਈ ਨਾ ਬਾਬਾ, ਮੈਂ ਬੈਠ ਜਾਨੀ, ਤੂੰ ਮੂਰੀ ਦੱਸ ਲੈਣੀ ਹੈ ਕਿ ਨਹੀਂ ਲੈਣੀ?
ਮੂਰੀ ਤਾਂ ਲੈਣੀ ਆ, ਦੇਖ ਡੰਗਰ ਦਾ ਮੂਰੀ ਤੋਂ ਬਿਨਾ ਖੜੇ ਨਾ।
ਅੱਛਾ ਬਾਬਾ।
ਮੈਨੂੰ ਦੇਖ ਤਾਂ ਲੈਣ ਦੇ ਭਾਈ ਪਹਿਲਾਂ ਸਮਾਰ ਕੇ ਮੂਰੀ।
ਮੂਰੀ ਬਹੁਤ ਵਧੀਆ ਬਾਬਾ, ਰਾਜਸਥਾਨ ਦੀ ਬਣੀ ਹੋਈ ਮੂਰੀ, ਇਹੋ ਜਿਹੀ ਮੂਰੀ ਇੱਧਰ ਨਹੀਂ ਮਿਲਦੀ।
ਗੱਲ ਤਾਂ ਪੱਕੀ ਆ ਭਾਈ, ਮੂਰੀ ਤਾਂ ਬਹੁਤ ਵਧੀਆ ਮਜ਼ਬੂਤ ਆ ਮੂਰੀ ਤਾਂ ਪੂਰੀ।
ਬਾਬਾ ਬਹੁਤ ਤਰੀਕੇ ਨਾਲ ਗੁੰਦੀ ਹੋਈ ਹੈ ਇਹ।
ਤੇ ਕਿੰਨੇ ਦੀ ਦੇਵੇਂਗੀ ਫਿਰ ਸਹੀ ਸਹੀ?
ਇਹ ਦੋ ਸੌ ਰੁਪਏ ਦੀ ਹੈ ਬਾਬਾ।
ਦੋ ਸੌ ਦਾ ਬਾਹਲਾ ਹੈਗਾ ਭਾਈ।
ਡੇਢ ਸੌ ਰੁਪਏ ਦਾ ਬਾਬਾ ਸਾਨੂੰ ਬਾਣ ਮਿਲਦਾ ਹੈ। ਬਾਣ ਮਿਲਦਾ, ਫਿਰ ਇਹਨੂੰ ਰੰਗਦੇ ਵੀ ਆ, ਫਿਰ ਇਹਨੂੰ ਬੁਣਦੇ ਵੀ ਆ। ਮਿਹਨਤ ਦੇਖ ਪਹਿਲਾਂ ਕਿੰਨੀ ਲੱਗਦੀ ਹੈ।
ਲੈਣਾ ਜਾਂ ਬਾਹਲੀਆਂ ਹੀ ਸੋਹਣੀਆਂ ਪਾਈਆਂ ਭਾਈ।
ਲੈਣਾ ਤਾਂ ਫਿਰ ਬਾਬਾ ਇਹ ਰੰਗ ਹੀ ਦੋ ਹੁੰਦੇ ਨੇ, ਖੱਟਾ ਤੇ ਲਾਲ। ਖੱਟਾ ਕੇ ਪੀਲਾ, ਪੀਲਾ ਹੀ ਆ, ਪੀਲਾ ਤੇ ਲਾਲ।
ਤੇਰੇ ਲਹਿੰਗੇ ਨਾਲ ਦੀ ਆ ਭਾਈ।
ਹਾਂ ਬਾਬਾ ਹਾਂ।
ਹੈਂ, ਬਾਹਲੀਆਂ ਹੋਈਆਂ ਨੇ ਭਾਈ ਤੇਰੇ ਨਾਲ ਦੀਆਂ ਤਾਂ ਮੇਰੇ ਕੋਲੇ।
ਅੱਛਾ ਬਾਬਾ।
ਹੂੰ।
ਇਹ ਫਿਰ ਅੱਡੋ ਅੱਡੀ ਕੰਮ ਤੋਰੇ ਹੋਏ ਨੇ।
ਇੱਕ ਘੜੀ ਦੇ ਕੇ ਗਈ ਸੀ ਮੈਨੂੰ ਇੱਕ ਬਾਹਲੀ ਵਧੀਆ।
ਐ ਤਾਂ ਬਾਬਾ ਆਉਂਦੀਆਂ ਰਹਿੰਦੀਆਂ ਨੇ, ਰਾਜਸਥਾਨ ਤੋਂ ਬਾਹਲੇ ਆਉਣੇ ਆ ਅਸੀਂ।
ਹਾਂ, ਇੱਕ ਦਿਨ ਮੈਨੂੰ ਇੱਕ ਉਹ ਦੇ ਕੇ ਗਈ ਸੀ, ਕੀ ਕਹਿੰਦੇ ਹੁੰਦੇ ਨਾ, ਕਾਲਾ ਨੂਣ ਦੇ ਕੇ ਗਈ ਸੀ ਪਸ਼ੂਆਂ ਵਾਸਤੇ।
ਕਾਲਾ ਨੂਣ?
ਹੂੰ, ਡਲੇ ਵਾਲਾ ਨੂਣ।
ਅੱਛਾ ਅੱਛਾ, ਕੋਈ ਨਾ ਬਾਬਾ, ਉਹ ਤਾਂ ਆਉਂਦੀਆਂ ਰਹਿਣਗੀਆਂ। ਤੂੰ ਦੱਸ ਇਹਦਾ ਸੌਦਾ ਕਰ, ਲੈਣਾ ਕਿ ਨਹੀਂ ਲੈਣਾ?
ਸਹੀ ਸਹੀ ਰੇਟ ਲਾ ਲਾ, ਬਾਹਲਾ ਰੇਟ ਲਾਈ ਜਾਂਦੀ ਆ ਸਹੁਰੀਏ।
ਰੇਟ ਤਾਂ ਬਾਬਾ ਇੰਨੇ ਲੱਗੂਗਾ, ਦੋ ਸੌ ਤੋਂ ਘੱਟ ਤਾਂ ਸਾਨੂੰ ਵੀ ਨਹੀਂ ਪੜਤਾ ਪੈਂਦਾ।
ਹੂੰ। ਦੋ ਇੱਕ ਹੋਰ ਨਹੀਂ ਹੈਗੀ?
ਨਾ, ਇੱਕੋ ਹੀ ਰਹਿ ਗਈ, ਪਿੱਛੇ ਲੱਗ ਗਈਆਂ ਸਾਰੀਆਂ। ਇਹ ਘੱਟੋ ਘੱਟ ਮੇਰੇ ਕੋਲੇ ਸੌ ਸੀਗੀ।
ਰੱਸਾ ਰੱਸਾ ਵੀ ਖਾਸਾ ਲੰਮਾ।
ਰੱਸਾ ਤਾਂ ਬਹੁਤ ਵਧੀਆ ਬਾਬਾ, ਮਜ਼ਬੂਤ ਹੈ।
ਆਹ ਮਜ਼ਬੂਤ ਹੀ ਕੰਮ ਕਰਦਾ ਭਾਈ ਰੱਸਾ।
ਹਾਂ ਬਾਬਾ, ਇਹ ਤਾਂ ਹੈ।
ਮਾੜਾ ਰੱਸਾ ਟੁੱਟ ਜਾਂਦਾ ਭੈਣ ਦੇ ਯਾਰ ਦਾ।
ਹੋਰ ਬਾਬਾ, ਇਹ ਤਾਂ ਹੈ। ਇਹ ਉੱਤੋਂ ਲੋਕ ਵੀ ਹੋ ਜਾਂਦੀ ਹੈ।
ਲੋਕ ਕਿਵੇਂ ਹੁੰਦੀ ਹੈ ਭਾਈ, ਮੈਨੂੰ ਦੱਸ ਦੇ।
ਇਹ ਲੋਕ ਐ ਹੋ ਜਾਂਦੀ ਹੈ, ਐਂ ਕਰਕੇ ਪਸ਼ੂ ਦੇ ਪਾ ਕੇ ਨਾ ਗਲ ਦੇ ਵਿੱਚ।
ਅੱਛਾ।
ਐਂ ਕਰਕੇ ਐਂ ਪਾ ਕੇ ਤੇ ਬਾਕੀ ਇਹਨੂੰ ਇੱਥੋਂ ਇੱਥੋਂ ਦੀ ਫਸਾ ਦਿੰਦੇ ਹੁੰਦੇ ਆ। ਇਹ ਲੋਕ ਹੋ ਜਾਂਦੇ ਆ, ਖੁੱਲਦੀ ਨਹੀਂ ਫਿਰ।
ਆਏ ਧੱਕੇ ਨਾਲ ਫਸਾਉਣੀ ਪੈਂਦੀ ਹੈ, ਕਹੀਂ ਵੜ ਜਾਂਦੀ ਇਹਦੇ ਵਿੱਚ।
ਆਏ ਬਾਬਾ ਖੋਲ ਕੇ ਬਾਲੇ ਪਾ ਦੇ।
ਆਏ ਪਾਇਆ।
ਹਾਂ।
ਬਾਬਾ ਹੁਣ ਬੁੜਾ ਹੋ ਗਿਆ ਭਾਈ, ਹੁਣ ਕੀ ਕਰੇ?
ਬਾਬਾ ਤੈਨੂੰ ਤਾਂ ਜ਼ਿਆਦਾ ਪਤਾ ਹੋਣਾ ਚਾਹੀਦਾ, ਅਸੀਂ ਤਾਂ ਅੱਜ ਕੱਲ੍ਹ ਦੀ ਉਮਰ ਦੇ ਹਾਂ।
ਬਾਬਾ ਭਾਈ ਬੁੜਾ ਹੋ ਗਿਆ ਹੁਣ, ਪਹਿਲਾਂ ਤਾਂ ਲੋਕ ਲੂਕ ਬਾਬਾ ਜਾਣਦਾ ਸੀ ਸਾਰੇ ਲਾਉਣ, ਹੁਣ ਘੱਟ ਜਾਣਦਾ।
ਆਹ ਦੇਖ ਬਾਬਾ, ਲੋਕ ਲੱਗ ਗਿਆ।
ਲੋਕ ਲਾ, ਗੱਲ ਤਾਂ ਤੇਰੀ ਪੱਕੀ ਆ ਭਾਈ।
ਹਾਂ।
ਮਜ਼ਬੂਤ ਮੂਰੀ ਆ, ਥੋੜੀ ਵੀ ਹੱਲ ਜੂਗੀ।
ਇਹ ਨਹੀਂ ਹਲਦੀ ਬਾਬਾ।
ਇਹ ਤਾਂ
ਇਹ ਨਹੀਂ ਮੂਰ ਜਾਂਦੀ ਤੇ ਜਿੰਨਾ ਚਿਰ ਮਰਜ਼ੀ ਹੰਡਾਓ ਇਹਨੂੰ।
ਇਹ ਤਾਂ ਉਹਦੇ ਆਖਣ ਵਾਂਗੂ ਬੁੜੀ ਹੋ ਆ, ਗਾਂ ਤਾਂ ਭਾਵੇਂ ਬੁੜੀ ਹੋ ਜੇ, ਇਹ ਨਹੀਂ ਟੁੱਟਦੀ।
ਇਹ ਨਹੀਂ ਟੁੱਟਦੀ। ਹਾਂ।
ਹੈ ਪੂਰੀ ਸਖਤ ਮੂਰੀ ਹੈ।
ਪੂਰੀ ਸਖਤ ਮੂਰੀ ਹੈ।
ਜਾਣ ਵਾਲੀ ਆ।
ਹਾਂ ਬਾਬਾ, ਜਾਨ ਤਾਂ ਪੂਰੀ ਹੈ, ਪਈ ਚ ਪਾਈ ਹੈ ਤਾਂ ਫੇਰ ਹੀ ਪਈ ਹੈ।
ਮਾੜੇ ਬੰਦੇ ਆ, ਮਾੜੀ ਗਾਂ ਦੇ ਤਾਂ ਪਾ ਦੇ ਭਾਵੇਂ ਇਹਨੂੰ ਊਈਂ ਕਿੰਨਾ ਚਿਰ ਹੀ ਰੱਖ ਲਾ, ਤਕੜੀ ਗਾਂ ਤੋੜ ਦੇ, ਇਹ ਤੋੜ ਦੇ।
ਨਹੀਂ ਬਾਬਾ, ਮਾੜੀ ਗਾਂਗੀ।
ਨਾ ਗਾਂ ਤਕੜੀਆਂ ਮੇਰੀ ਬਥੇਰੀ।
ਫੇਰ ਇਹਦੇ ਪਾ ਕੇ ਦੇਖ ਤਾਂ ਜੇ ਨਾ ਤੂੰ ਮੇਰੇ ਗੁਣ ਗਾਵੇਂ, ਤੂੰ ਤਾਂ ਮੈਨੂੰ ਡੀਕਿਆ ਕਰੇਗਾ।
ਅੱਛਾ।
ਹਾਂ।
ਡੀਕਦਾ ਤਾਂ ਮੈਂ ਊਂ ਹੀ ਰਹਿਣਾ, ਮੇਰੇ ਕੋਲੇ ਵਾਧੂ ਆਉਂਦੀਆਂ ਭਾਈ, ਡੀਕਦਾ ਰਹਿਣਾ ਤੁਹਾਨੂੰ ਤਾਂ ਮੈਂ।
ਅੱਛਾ ਬਾਬਾ।
ਹੋਰ ਕਿਸੇ ਤੋਂ ਕੁਛ ਲੈ ਲਿਆ, ਕਿਸੇ ਤੋਂ ਕੁਛ ਲੈ ਲਿਆ, ਛੜਾ ਬੰਦਾ ਗਾ, ਟਾਈਮ ਪਾਸ ਹੋ ਜਾਂਦਾ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ।
ਚੱਲ ਇਹ ਤਾਂ ਹੈ ਬਾਬਾ, ਚੀਜ਼ ਵੀ ਲੈਣੀ ਜ਼ਰੂਰੀ ਹੈ ਘਰ ਦੀ।
ਹੈਂ। ਹੁਣ ਤੂੰ ਰੋਟੀ ਲੈਣ ਖਾਵੇਂਗੀ ਕਰੇਂਗੀ? ਚਾਹ ਪੀਵੇਂਗੀ?
ਨਾ ਬਾਬਾ, ਰੋਟੀ ਤਾਂ ਨਹੀਂ ਮੈਂ ਖਾਂਦੀ।
ਚਾਹ ਪੀਣੀ ਫਿਰ?
ਚਾਹ ਤਾਂ ਬਾਬਾ ਹੁਣ ਤਾਂ ਮੈਂ ਪੀ ਕੇ ਆਈ ਸੀ, ਜੇ ਕੁੱਟ ਹੈਗੀ ਆ ਤਾਂ ਦੇ ਦੇ।
ਚਾਹ ਤਾਂ ਹੈਗੀ ਆ, ਚਾਹ ਤਾਂ ਤੈਨੂੰ ਪਿਆਉਂਗਾ ਹੀ, ਤੋਰੂੰਗਾ ਚਾਹ ਪਿਆ ਕੇ।
ਕੋਈ ਨਾ ਬਾਬਾ। ਚਾਹ ਮੇਰੀ ਗੱਲ ਸੁਣ ਬਾਬਾ, ਚਾਹ ਪਿਆ ਭਾਵੇਂ ਨਾ ਪਿਆ, ਪਰ ਰੇਟ ਨਹੀਂ ਘਟਣਾ ਇਹਦਾ।
ਆ ਜਾ ਫਿਰ ਉੱਥੇ ਪੱਖੇ। ਹਾਂ।
ਜੇ ਤੈਨੂੰ ਐ ਹੋਊਗਾ ਵੀ ਚਾਹ ਪਿਆ ਕੇ ਮੈਂ ਰੇਟ ਘਟਾ ਲੂੰਗਾ।
ਨਾ ਨਾ, ਰੇਟ ਤਾਂ ਤੈਨੂੰ ਪੂਰਾ ਹੀ ਦੇਊਂਗਾ, ਵੱਧ ਦੇਊਂਗਾ ਤੈਨੂੰ ਰੇਟ, ਐ ਥੋੜੀ ਦਸ ਰੁਪਏ ਵੱਧ ਹੀ ਦੇਊਂ, ਘੱਟ ਨਹੀਂ ਦਿੰਦਾ।
ਠੀਕ ਹੈ ਬਾਬਾ।
ਆ ਜਾ ਫਿਰ ਚਾਹ ਪਿਆ ਲਾ, ਪੱਖੇ ਥੱਲੇ ਬਹਿ ਕੇ ਪੀ ਲਈ ਚਾਹ।
ਕੋਈ ਨਾ ਬਾਬਾ, ਚੱਲ।
ਆ ਜਾ। ਚੀਜ਼ ਤਾਂ ਵਧੀਆ ਹੈਗੀ, ਚੀਜ਼ ਨੱਦਣ ਵਾਲੀ।
ਇਹ ਤਾਂ ਬਾਬਾ ਕਵ ਨੰਦਨ ਵਾਲੀ ਹੈ।
ਹੈਂ, ਆਈਆਂ ਜਿਹੀਆਂ ਚੀਜ਼ਾਂ ਦਾ ਮੇਰੇ ਕੋਲ ਜੇ ਰੋਜ਼ ਆਇਆ ਕਰਨ, ਮੈਂ ਰੋਜ਼ ਲੈ ਲਿਆ ਕਰਾਂ।
ਕੋਈ ਨਾ ਬਾਬਾ, ਹੋਰ ਲਿਆ ਦਾਂਗੇ।
ਹੈਂ?
ਹੋਰ ਲਿਆ ਦੂੰਗੀ ਜੇ ਹੋਰ ਮੰਗਾਉਣੀ ਆ ਤਾਂ।
ਹੋਰ ਆਈਆਂ ਜਿਹੀਆਂ ਚੀਜ਼ਾਂ ਨੂੰ ਤਾਂ ਮੈਂ ਲੈ ਕੇ ਖੁਸ਼ ਆਂਗਾ, ਆਈਆਂ ਚੀਜ਼ਾਂ ਦੇਖ ਕੇ ਤੇ ਖੁਸ਼ ਆਂ।
ਅਹ ਕਿਹਨੂੰ ਕਹਿਣਾ ਬਾਬਾ?
ਮੂਰੀਆਂ ਮਾਰੀਆਂ ਦੇਖ ਕੇ ਆਈਆਂ ਜਿਹੀਆਂ ਸ਼ੌਂਕ ਆ ਮੈਨੂੰ ਇਹ ਚੀਜ਼ਾਂ ਦਾ।
ਦੇਖਣ ਦਾ?
ਹਾਂ।
ਖਰੀਦਣੀ ਹੈ ਕਿ ਨਹੀਂ ਖਰੀਦਣੀ?
ਖਰੀਦੂੰਗਾ।
ਅੱਛਾ, ਮੈਂ ਕਿਹਾ ਦੇਖਣੀ ਦੇਖਣੀ ਹੈ ਚੀਜ਼।
ਨਾ ਨਾ, ਮੈਨੂੰ ਸ਼ੌਂਕ ਵੀ ਹੈ ਦੇਖਣ ਦਾ।
ਚੱਲ ਕੋਈ ਨਾ ਬਾਬਾ, ਲਿਆ ਤੂੰ, ਇੱਥੇ ਬਹਿ ਜਾਂਦੀ ਹਾਂ ਮੈਂ।
ਮੰਜੇ ਤੇ ਬਹਿ ਜਾ ਸੌਰੀਏ ਥੱਲੇ।
ਨਾ ਨਾ, ਕੋਈ ਨਾ ਬਾਬਾ।
ਥੱਲੇ ਨਹੀਂ ਬਹਿ ਹੁੰਦੇ, ਮਾੜਾ ਹੁੰਦਾ।
ਨਹੀਂ ਨਹੀਂ, ਕੋਈ ਨਾ, ਇਸ ਤੋਂ ਥੱਲੇ ਬਹਿ ਜਾਂਦੀ ਹੁਣ। ਲਿਆ ਦੇ ਚਾਹ ਦੇ।
ਉਹ ਮੰਜੇ ਤੇ ਬਹਿ ਜਾ ਮੈਂ ਕਿਹਾ ਸੌਰੀਏ।
ਕੋਈ ਨਾ ਬਾਬਾ, ਇੱਥੇ ਕਿਉਂ ਨੀ? ਪੱਖਾ ਲਾ ਦੇ ਮਾੜਾ ਜਿਹਾ।
ਪੱਖਾ ਲਾ ਦੇ। ਇਹਨੂੰ ਮੂਹਰੀ ਵਧੀਆ, ਚੀਜ਼ ਵੀ ਵਧੀਆ ਇਹ। ਇਹਦੇ ਨਾਲ ਆੜੀ ਪਾਈਏ ਯਾਰ।
ਕਿੱਥੇ ਜੇ ਬੈਠੇ ਹੋ ਫਿਰ ਭਾਈ ਤੁਸੀਂ?
ਅੱਜ ਤਾਂ ਬਾਬਾ ਮਾਨਸਾ ਆਏ ਹੋਏ ਆ।
ਮਾਨਸਾ ਕਿੱਥੇ ਜੇ?
ਮਾਮਾ ਲੈ ਆ, ਬਾਬਾ ਲਾਈਟ ਜਗਾਇਆ, ਲਾਟੂ ਦਾ ਬੰਦ ਕਰ, ਪੱਖਾ ਤਾਂ ਚਲਾ ਕੇ ਨਹੀਂ ਆਇਆ।
ਓਹੋ, ਬਾਬੇ ਦਾ ਵੀ ਦਵਾ।
ਮੈਨੂੰ ਦੇਖ ਕੇ ਬਾਬਾ ਉਲਝਿਆ ਫਿਰਦਾ, ਕਦੇ ਤੀਵੀਂ ਨਹੀਂ ਦੇਖੀ ਬਾਬੇ ਨੇ।
ਬਾਬੇ ਨੇ ਤੀਵੀਆਂ ਤਾਂ ਬਹੁਤ ਦੇਖਿਆ ਨੇ ਭਾਈ, ਤੇਰੇ ਵਰਗੀ ਵੀ ਦੇਖੀ।
ਕਿਉਂ ਬਾਬਾ, ਮੇਰੇ ਕੀ ਫੁੱਲ ਲੱਗੇ ਨੇ?
ਸੋਹਣੀ ਵਾਲੀ ਲੱਗਦੀ ਆ ਭਾਈ ਤੂੰ ਤਾਂ। ਇਹ
ਕੋਈ ਨਾ ਬਾਬਾ, ਉਹੀ ਨਾ ਤੂੰ ਉਹ ਕਰ।
ਹਾਰ ਸ਼ਿੰਗਾਰ ਜੇ ਨਾਲ ਕਿਤੇ ਨਜ਼ਰ ਵੀ ਨਾ ਲੱਗ ਜੇ।
ਨਹੀਂ ਲੱਗਦੀ ਬਾਬਾ ਸਾਨੂੰ ਨਜ਼ਰ। ਲੈ ਬਾਬਾ ਚਾਹ ਲਿਆ ਦੇ ਕੁੱਟ ਤੇ, ਫਿਰ ਮੈਂ ਜਾਨੀ ਆ ਤੇ ਆ ਮੂਹਰੀ ਲੈ ਲਾ, ਅੱਗੇ ਜਾਣਾ ਸੀ ਮਾਨਸਾ।
ਬਾਹਰ ਨਾ ਛੱਡਿਓ, ਮੈਂ ਗੱਡੀ ਲੈ ਕੇ ਜਾਊਂਗਾ।
ਨਾ ਬਾਬਾ, ਅਸੀਂ ਆਪ ਜਾਵਾਂਗੇ, ਅਸੀਂ ਗੱਡੀ ਤੇ ਕਿਉਂ ਜਾਵਾਂਗੇ?
ਕਿਉਂ ਗੱਡੀ ਤੇ ਬਹਿੰਦੀ ਨੀ ਬਾਬੇ ਦੀ ਤੇ?
ਨਾ ਨਾ, ਗੱਡੀ ਤੇ ਨਹੀਂ ਬਹਿੰਦੇ ਬਾਬਾ।
ਆ ਬੈਠ ਬੁੜੇ ਦੇ ਟਾਂਗੇ ਤੇ, ਨੀ ਸੈਰ ਕਰਾਉਣਾ ਨੀ।
ਬਾਬਾ ਗੱਲਾਂ ਕਿਹੜੀਆਂ ਕਰੀ ਜਾਂਦਾ ਤੂੰ?
ਉਹਦਾ ਚੌੜ ਕਰਦਾ ਭਾਈ ਮੈਂ।
ਲੈ ਇੱਕ ਮੂਹਰੀ ਜਿਹੀ ਰਹਿ ਗਈ, ਇਹ ਵੇਚ ਕੇ ਤੇ ਜਾਵਾਂ ਫਿਰ। ਲਿਆ ਬਾਬਾ ਚਾਹ ਦੀ ਘੁੱਟ।
ਲੈ ਭਾਈ, ਇਹਦਾ ਭਾਈ ਗੋਡੇ ਵਾਲੇ ਤਾਂ ਹੋਏ, ਕੀ ਕਰੀਏ।
ਗੋਡਿਆਂ ਵਾਸਤੇ ਬਾਬਾ ਤੇਲ ਵੀ ਹੈਗਾ,
ਹੈਗਾ ਵਧੀਆ ਤੇਲ
ਤੇਲ ਪੂਰਾ ਵਧੀਆ।
ਚੱਕਿਆ ਨਹੀਂ ਜਾਂਦਾ ਭਾਈ ਰਾਤ ਨੂੰ ਮੈਂ।
ਇਹ ਬਾਬਾ ਗੋਡੇ ਦਾ ਮੈਨੂੰ ਲੱਗਦਾ ਗਲੀਸ ਮੁੱਕਿਆ ਪਿਆ ਤੇਰੇ ਦਾ।
ਗਰੀਸ ਪਾਉਣਾ ਪਊ ਭਾਈ ਫਿਰ।
ਇਹ ਤਾਂ ਪਵਾਉਣਾ ਹੀ ਪੈਣਾ ਬਾਬਾ, ਗੋਡਿਆਂ ਬਿਨਾਂ ਕੀ ਆ,
ਗੋਡਿਆਂ ਨਾਲ ਹੀ ਆ ਭਾਈ ਜਿਹੜਾ ਕੁਛ ਹੈਗਾ।
ਗੋਡਿਆਂ ਨਾਲ ਹੀ ਆ।
ਇੱਕ ਭਾਈ ਰਾਤ ਤਾੜ ਤੋਂ ਪਹਿਲਾਂ ਵੀ ਆਈ ਸੀ ਮੇਰੇ ਕੋਲੇ, ਉਹ ਵੀ ਸੋਹਣੀ ਸੁਨੱਖੀ ਤੇਰੇ ਵਾਂਗੂ ਨਰੋਈ ਸੀ ਖਾਸੀ।
ਅੱਛਾ ਬਾਬਾ,
ਉਹ ਪੰਜ ਸੌ ਰੁਪਇਆ ਲੈ ਗਈ, ਕਹਿੰਦੀ ਮੈਂ ਤੇਰੀ ਸਫਾਈ ਕਰ ਦੂੰ, ਮੁੜ ਕੇ ਆਈ ਨਹੀਂ ਭਾਈ। ਸੌਰੀ, ਕੀ ਕਰੀਏ।
ਇਹ ਤਾਂ ਬਾਬਾ ਹੁਣ ਸਾਡਾ ਤਾਂ ਇਹ ਹੁੰਦਾ ਚੱਕਰ, ਅਸੀਂ ਇੱਥੇ ਬਹਿ ਗਏ, ਕੱਲ ਨੂੰ ਕਿੱਥੇ ਬਹਿ ਗਏ, ਕੱਲ ਨੂੰ ਕਿੱਥੇ ਬਹਿ ਗਏ, ਸਾਡਾ ਕੋਈ ਪਤਾ ਨਹੀਂ ਅਸੀਂ ਕਿੱਥੇ ਬਹਿ ਜਾਈਏ। ਕੋਈ ਗੱਲ ਨਹੀਂ, ਸਾਡੇ ਕਬੀਲੇ ਵਾਲੇ ਇੰਨੇ ਨਹੀਂ ਉਹ ਹੁੰਦੇ, ਉਹ ਕਦੇ ਨਾ ਕਦੇ ਸਫਾਈ ਕਰ ਜੂਗੇ ਆ ਕੇ, ਘਰ ਦੀ ਘਰ ਦੀ ਕਰਵਾਉਣੀ ਹੋਣੀ ਤਾਂ ਦੀਵਾਲੀ ਕਰਕੇ।
ਘਰ ਦੀ ਕਰਾਉਣੀ ਸੀ ਦੀਵਾਲੀ ਕਰਕੇ।
ਕੋਈ ਨਾ ਬਾਬਾ ਆ ਜੂਗੀ।
ਤੂੰ ਕਰ ਜਾ ਭਾਈ ਫਿਰ।
ਬਾਬਾ ਅਸੀਂ ਜਾਣਾ ਅੱਗੇ, ਆਹ ਸਾਡੀ ਜਿੰਨੀਆਂ ਮੂਹਰੀਆਂ ਲੈ ਸਾਰੀਆਂ ਲੱਗ ਗਈਆਂ।
ਹੂੰ
ਇਹ ਰਾਜਸਥਾਨ ਤੋਂ ਦੁਬਾਰੇ ਚੱਕਣਾ ਸੀ ਮਾਲ, ਦੁਬਾਰੇ ਲਿਆਉਣੀ ਆ ਉਧਰੋਂ।
ਅੱਛਾ, ਵੀ ਮਾਨਸਾ ਤੋਂ ਮਿਲਦਾ ਨਹੀਂ ਇਹਦੇ ਨਾਲ ਦਾ ਰੱਸਾ ਭਾਈ।
ਨਾ ਨਾ, ਮਾਨਸਾ ਤੋਂ ਨਹੀਂ ਮਿਲਦਾ ਬਾਬਾ।
ਮੋਹਰੀ ਤਾਂ ਭਾਈ ਇਹ ਬਾਹਰਲੀ ਆ ਫਿਰ, ਤਾਂਹੀਓ ਤਾਂ ਫਿਰ ਭੈਣ ਦੀ ਮਜ਼ਬੂਤ ਆ ਪੂਰੀ, ਐ ਥੋੜੀ ਆ ਵੀ ਹੱਲ ਜੋ ਮੋਹਰੀ।
ਤੂੰ ਐਂ ਦੇਖ ਬਾਬਾ, ਆ ਕਿੰਨੇ ਜੁੱਟ ਨੇ, ਚਾਰ ਜੁੱਟ ਨੇ, ਚਾਰ ਜੁੱਟਾਂ ਦੀ ਆਹ ਬਣਿਆ ਹੋਇਆ, ਇਧਰੋਂ ਮੂਹਰੀ ਬਣੀ ਹੋਈ ਹੈ, ਦੋ ਦੋ ਜੁੱਟ ਆਹ ਲਾਏ ਹੋਏ ਨੇ।
ਕਿੰਨੀ ਭਾਵੇਂ ਪਸ਼ੂ ਜ਼ੋਰ ਮਾਰੀ ਜਾਵੇ, ਤਾਕੜਾ ਚਾਹੀਦਾ ਵਾ।
ਇਹ ਨਹੀਂ ਖੁੱਲਦੀ, ਸੰਗਲ ਨਾਲੋਂ ਜ਼ਿਆਦਾ ਸਖਤ ਹੈ
ਇਹਦੇ ਸਾਣ ਸੂਣ ਦੇ ਪਾ ਦੇ ਭਾਈ, ਸਾਣ ਸੂਣ ਦੇ ਵੀ ਲੋਟ ਆ ਜੂਗੀ
ਇਹ। ਤਾਂ ਬਾਬਾ ਕਿਸੇ ਦੇ ਮਰਜ਼ੀ ਪਾਈ ਚੱਲ, ਕਿਸੇ ਦੇ ਮਰਜ਼ੀ,
ਹੈਂ। ਪਰ ਉਹ ਜ਼ੋਰ ਵੱਧ ਮਾਰਦਾ ਸਾਲਾ, ਉਹ ਵੀ ਤੋੜ ਦੂ, ਤੂੰ ਤਾਂ ਉਹ ਵੀ ਨੀ ਤੋੜ ਸਕਦਾ।
ਉਹ ਵੀ ਨਹੀਂ ਤੋੜ ਸਕਦਾ ਬਾਬਾ।
ਮੱਥੇ ਵੱਸੇ ਦੇ ਪਾਉਣੀ ਹੋਵੇ ਪੂਰੀ ਵਧੀਆ ਚੀਜ਼ ਆ ਭਾਈ। ਕੀ ਤੂੰ
ਚੱਲ ਚੰਗਾ ਬਾਬਾ, ਮੈਂ ਜਾਂਦੀ ਹਾਂ, ਲੈ ਪੈਸੇ ਦੇ ਬਾਬਾ।
ਪੈਸੇ ਲੈ ਜਾ ਭਾਈ, ਕੋਈ ਨਾ ਬਹਿ ਜਾ ਦੋ ਮਿੰਟ ਗੱਲਾਂ ਕਰਦੇ ਆ।
ਬੈਠਣਾ ਤਾਂ ਕੀ ਹੈ ਬਾਬਾ।
ਤੂੰ ਮੈਂ ਕਹਿੰਦਾ ਵੀ ਭਾਈ ਸਫਾਈ ਦੀ ਕਰ ਜਾਂਦੀ ਹੂੰ।
ਨਾ ਬਾਬਾ, ਮੈਂ ਤਾਂ ਨਹੀਂ ਸਫਾਈ ਕਰਦੀ, ਜਿਹਨੂੰ ਪੰਜ ਸੌ ਰੁਪਏ ਤੋਂ ਸਫਾਈ ਵੀ ਕਰ ਜੂਗੀ।
ਤੂੰ ਲੈ ਲਈ ਪੰਜ ਸੌ।
ਬਾਬਾ ਇੰਨੇ ਕਿੰਨੇ ਕੁ ਰੁਪਈਏ ਆਏ ਨੇ, ਊਂ ਹੀ ਲਟਾ ਹੋਈ ਜਾਂਦਾ।
ਲੈ ਰੁਪਈਏ ਭਾਈ, ਹੁਣ ਜਦੋਂ ਘਰ ਦਾ ਕੰਮ ਦਾ ਕਰਾਉਣਾ ਹੀ ਪਊ, ਮੈਥੋਂ ਹੁੰਦਾ ਨਹੀਂ ਜਦੋਂ ਕੰਮ।
ਸਫਾਈ ਹਜੇ ਬਾਬਾ ਦੀਵਾਲੀ 'ਚ ਤਾਂ ਬਹੁਤ ਦਿਨ ਪਏ ਨੇ, ਆ ਦੋ ਤਰੀਕ ਦਾ ਦਸਹਿਰਾ ਦੱਸਦੇ ਨੇ।
ਉਹ ਫਿਰ ਉਹਦੇ ਨੂੰ ਤਾਂ ਦੁਸਹਿਰੇ ਵੇਲੇ ਨੂੰ ਕਰ ਜਾਂਗੇ ਸਾਫ਼ ਸਫਾਈ, ਅੱਗੇ ਇਹਨਾਂ ਦਾ ਹੋ ਜੇ, ਫਿਰ ਉਹ ਤੋਂ ਬਾਅਦ ਦੀਵਾਲੀ ਨੂੰ ਕਰਾ ਲਾਂਗੇ।
ਮੇਰੀ ਗੱਲ ਸੁਣ ਬਾਬਾ, ਅਸੀਂ ਨਾ ਦੀਵਾਲੀ ਤੋਂ ਪਹਿਲਾਂ ਗੇੜਾ ਮਾਰਾਂਗੇ, ਉਦੋਂ ਕਰ ਜਾਂਗੇ ਸਫਾਈ।
ਅੱਛਾ, ਪੱਕੀ ਗੱਲ ਆ?
ਪੱਕੀ ਗੱਲ ਹੈ, ਪੱਕੀ ਗੱਲ ਨੂੰ ਕਿਹੜਾ ਕੱਚੀ ਹੈ।
ਤੂੰ ਕਿਤੇ ਕਹਿ ਕੇ ਮੁੱਕਰ ਜਮਾ ਕਰੋ ਉਦੋਂ।
ਨਹੀਂ ਬਾਬਾ, ਮੁੱਕਰਨ ਮੁਕਰਾਉਣ ਵਾਲੀ ਤਾਂ ਗੱਲ ਹੀ ਹੈ ਨਹੀਂ।
ਮੌਕੇ ਤੇ ਆ ਕੇ ਜਵਾਬ ਦੇ ਜਾਣੇ, ਕਦੇ ਕਦੇ ਕਹਿੰਦੇ ਕਹਿੰਦੇ ਹੁੰਦੀ ਨਹੀਂ ਸਫਾਈ ਮੈਥੋਂ।
ਕੌਣ ਕਹਿ ਜਾਂਦਾ ਬਾਬਾ?
ਕੋਈ ਵੀ ਆ ਮੌਕੇ ਤੇ ਆ ਕੇ ਕਹਿ ਦਿੰਦਾ ਅਗਲਾ ਸਫਾਈ ਹੁੰਦੀ ਨਹੀਂ ਮੈਥੋਂ ਕਹਿ ਦਿੰਦਾ।
ਨਹੀਂ ਨਹੀਂ ਨਹੀਂ, ਕਰ ਜਾਂਗੇ ਬਾਬਾ।
ਮੈਂ ਥੋੜੀ ਸਫਾਈ ਸਮਾਰ ਕੇ ਕਰਾਉ ਕਰ ਦਾਂਗਾ ਬਈ ਉਹ ਕਰਾਉਣਾ ਤਾਂ।
ਬਾਬਾ ਤੂੰ ਕੋਲੇ ਬਹਿ ਜੀ ਤੇ ਮੈਂ ਆਪੇ ਸਫਾਈ ਕਰ ਜੂੰਗੀ, ਕਿਉਂਕਿ ਅਗਲੇ ਦੇ ਘਰ ਦੀ ਸੌ ਚੀਜ਼ ਪਈ ਹੁੰਦੀ ਹੈ।
ਅੱਛਾ,
ਕੱਲ ਨੂੰ ਚੱਕੀ ਜਾਵੇ, ਤੂੰ ਆਖੇਂਗਾ ਫਲਾਣੀ ਪਾਠਣੀ ਆਈ ਸੀ, ਉਹ ਚੱਕ ਕੇ ਲੈ ਗਈ।
ਇਹ ਤਾਂ ਹੈ ਭਾਈ।
ਹਾਂ।
ਐਂ ਤਾਂ ਤੈਨੂੰ ਮੈਂ ਹੱਥ ਸਕੂਟਰੀ ਤੇ ਛੱਡਿਆ ਭਾਈ।
ਨਾ ਨਾ, ਕੋਈ ਗੱਲ ਨਹੀਂ ਬਾਬਾ, ਜਾਣ ਜੂਣ ਦੀ ਤਾਂ ਕੋਈ ਚਿੰਤਾ ਨਹੀਂ, ਕਰ ਜਾਂਗੇ ਸਫਾਈ।
ਗੋਡੇ ਤੇਰੇ ਵੀ ਦੁਖਦੇ ਨੇ ਭਾਈ?
ਨਾ ਬਾਬਾ, ਸਾਡੇ ਤਾਂ ਨਹੀਂ ਗੋਡੇ ਦੁਖਦੇ, ਅਸੀਂ ਤੇਲ ਮਸਲ ਕੇ ਰੱਖਦੇ ਹਾਂ।
ਜਮਾਂ ਪੂਰੇ ਵਧੀਆ। ਤੇਲ ਤਾਂ ਦਿਖਾ ਦੇ ਵੀ ਮੈਨੂੰ।
ਤੇਲ ਹੁਣ ਨਹੀਂ ਹੈਗਾ ਮੇਰੇ ਕੋਲ, ਕੱਲ ਨੂੰ ਆਵਾਂਗੇ, ਕੱਲ ਨੂੰ ਦੇ ਜਾਂਗੇ ਤੈਨੂੰ।
ਅੱਛਾ, ਤੇਲ ਦੇ ਜੀ ਤੇ ਗੋਡਿਆਂ ਬਣਾ ਦਾ
ਤੇਲ ਤਾਂ ਬਾਬਾ ਪੰਜ ਸੌ ਰੁਪਏ ਲੱਗਦਾ, ਗੋ- ਗੋਡੇ ਤੇਰੇ ਐ ਹੋ ਜਾਣਗੇ ਜਮਾ।
ਤੇਲ ਬਣਾ ਦਾ ਭਾਈ, ਗੋਡਿਆਂ ਬਣਾ ਦਾ।
ਬਾਬਾ ਗੋਡੇ ਤੇਰੇ ਐ ਬਣਾ ਦੂੰਗੀ ਮੈਂ, ਜਿਵੇਂ ਡੀਟੀ ਰੋਡ ਤੇ ਘਰ ਕੇ ਭੱਜੀ ਫਿਰਦੀ ਹੁੰਦੀ ਹੈ।
ਅੱਛਾ, ਹੁਣ ਗੋਡਿਆਂ ਨਾਲ ਹੀ ਆ ਭਾਈ ਸਾਰਾ ਕੁਝ, ਨਹੀਂ ਵਿਆਹ ਵੂ ਕਰਾ ਲਈਏ, ਗੋਡੇ ਕੰਮ ਕਰਦੇ ਹੋਣ ਜੀ।
ਹਾਂ ਬਾਬਾ, ਹੁਣ ਕਿੱਥੇ ਵਿਆਹ ਹੋਣਗੇ, ਹੁਣ ਤਾਂ ਸਿਵਿਆਂ ਚ ਲੱਤਾਂ ਹੋਈਆਂ ਪਈਆਂ ਨੇ।
ਹੈਂ, ਤੂੰ ਉਹਨਾਂ ਨੂੰ ਪਾਠ ਆ ਤੇਰੀ ਆਹ ਕੀ ਕਹਿੰਦਾ ਕਹਿ ਕੇ ਗਈ ਸੀ ਇੱਕ ਦਿਨ ਉਹ ਮੇਰੇ ਲਿਆਜਣ ਸੀ ਇੱਕ, ਉਹ ਕਹਿੰਦੀ ਮੈਂ ਕਰਾ ਲੂੰਗੀ, ਕਹਿੰਦੀ ਤੇਰੇ ਨਾਲ ਲਵ ਮੈਰਿਜ ਕਰਾ ਲੂੰਗੀ।
ਇਸ ਉਮਰ 'ਚ ਆ ਕੇ ਨਹੀਂ ਵਿਆਹ ਵੂ ਬਾਰੇ ਸੋਚੀਦਾ ਹੁੰਦਾ। ਕੀ ਕਹਿ ਕੇ ਗਈ ਸੀ ਬਾਬਾ? ਹਾਂ ਬਾਬਾ। ਹੋ ਕਰਾ ਲਈ ਬਾਬਾ, ਜੇ ਕੋਈ ਫ੍ਰੀ ਹੋਈ ਤਾਂ ਤੇਰੇ ਵਾਸਤੇ ਕਰਾ ਲਊਗੀ।
ਫਰੀ ਸੀ ਉਹ ਤੇਰੇ ਵਰ ਤੇਰੇ ਵਰਗੀ ਸੀ ਜਮਾਂ ਗੁੱਟ ਮੁੱਠੀਆ ਜੀ।
ਆਏ ਤਾਂ ਜਵਾਖਾਂ ਜੱਲੇ ਵਾਲੇ ਆ। ਕੋਈ ਨਾ ਬਾਬਾ, ਅੱਜ ਕੱਲ ਤਾਂ ਉਹ ਜਿਵੇਂ ਕਹਿੰਦੇ ਹੁੰਦੇ ਨੇ, ਦੁਨੀਆ ਦੇ ਵਿੱਚ ਸੱਤ ਚਿਹਰੇ ਹੁੰਦੇ ਨੇ।
ਮੈਨੂੰ ਤਾਂ ਤੂੰ ਹੀ ਭੈਣ ਲੱਗਦੀ ਹੈਗੀ।
ਨਹੀਂ, ਮੈਂ ਤਾਂ ਕੱਲੂ ਹੀ ਆ ਬਾਬਾ।
ਨਹੀਂ,
ਨਾ, ਕੱਲੂ ਹੀ ਆ ਮੈਂ।
ਉਹੀ ਆ, ਤੂੰ ਉਹਦੀ ਭੈਣ ਹੀ ਆ ਜਮਾਂ।
ਹੁਣ ਸਾਡੇ ਆਏ ਹੋਏ ਨੇ ਉਧਰੋਂ ਰਾਜਸਥਾਨ ਚ ਬਹੁਤ ਆਏ ਹੋਏ ਨੇ। ਜੇ ਕੋਈ ਤੇਰੇ ਹੋਈ ਤੇਰੀ ਕੀ ਕਹਿੰਦੇ ਨੇ, ਕੀ ਕਹਿਣਾ ਤੂੰ ਆਹ ਬਾਬਾ, ਲਵ ਮੈਰਿਜ ਵਾਲੀ, ਉਹ ਆ ਜਾਊਗੀ।
ਨਾ ਨਾ ਮੈਰਿਜ ਉਹਦਾ ਸਭ ਬਹੁਤ ਕੁਛ ਆ, ਰੋਟੀ ਰੂਟੀ ਖਾ ਕੇ ਗਈ ਸੀ ਭਾਈ ਮੇਰੇ ਕੋਲੇ।
ਇਹ ਤਾਂ ਬਾਬਾ ਪੁੰਨ ਹੁੰਦਾ, ਜੇ ਆਪਾਂ ਕਿਸੇ ਨੂੰ ਖਵਾ ਦਾਂਗੇ ਦੋ ਰੋਟੀਆਂ, ਪੁੰਨ ਹੁੰਦਾ।
ਹੈਂ,
ਲੈ ਬਾਬਾ ਦੇ ਰੁਪਈਏ, ਮੈਂ ਤਾਂ ਜਾਵਾਂ ਫਿਰ।
ਹੋਰ ਹੋਰ ਰੋਟੀ ਦੱਸ।
ਨਾ ਨਾ, ਰੋਟੀ ਰਾਟੀ ਬਸ ਬਾਬਾ।
ਬਹਿ ਜਾ ਦੋ ਮਿੰਟ ਪੌਰੀ, ਹੋਰ ਗਰਮੀ ਆ, ਹਵਾ ਲੈ ਲਾ ਹੋਰ।
ਕੋਈ ਨਾ ਕੋਈ ਨਾ ਬਾਬਾ, ਗਰਮੀ ਤਾਂ ਹੁਣ ਗਰਮੀ 'ਚ ਹੀ ਰਹਿਣੇ ਆ।
ਉਹ ਗਰਮੀ ਆ, ਬਹਿ ਜਾ ਦੋ ਮਿੰਟ।
ਲੈ ਬਾਬਾ ਫੜਾ ਦੇ, ਜਾਂ ਤਾਂ ਮੈਨੂੰ ਮੂਹਰੀ ਫੜਾ ਦੇ, ਚਾਹੇ ਪੈਸੇ ਫੜਾ ਦੇ ਲਿਆ।
ਉਹ ਮੈਂ ਮੂਹਰੀ ਵੀ ਲਿਜਾਊਂਗਾ ਬਸੌਰੀਏ, ਤੈਨੂੰ ਪੈਸੇ ਵੀ ਦਿੰਨਾ ਖਾਸਾ, ਮੂਹਰੀ ਵਾਂਗੂ ਖਾਸਾ ਤਕੜਾ ਸਰੀਰ ਤੇਰਾ ਵੀ ਹੈ ਨਾ।
ਬਾਬਾ ਜੇ ਇਕੱਲਾ ਬੰਦਾ ਕੋਈ ਘਰੇ ਆ ਜਾਏ ਨਾ ਕੋਈ ਚੀਜ਼ ਵੇਚਣ, ਉਹਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਜਿਵੇਂ ਤੂੰ ਹੁਣ ਮੇਰੇ ਛੇੜਖਾਨੀਆਂ ਕਰੀ ਜਾਂਦਾ।
ਛੇੜਖਾਨੀ ਨਹੀਂ ਕਰਦਾ।
ਇਹ ਤੈਨੂੰ ਨਾ ਬਜ਼ੁਰਗ ਬੰਦਾ, ਤੈਨੂੰ ਸਮਝ ਆਉਣੀ ਚਾਹੀਦੀ ਹੈ।
ਉਹ ਨਹੀਂ, ਐ ਨਹੀਂ ਕਹਿੰਦਾ ਭਾਈ, ਮੈਂ ਮੈਂ ਕਹਿੰਦਾ ਵੀ ਘਿਓ ਕੋ ਚੰਗਾ ਖਾਦੀ ਉਹਨੂੰ ਵੀ।
ਘਿਓ ਕੰਦੂ ਤਾਂ ਹੁਣ ਅਸੀਂ ਗਾਈਆਂ ਵਾਲੇ ਆ, ਗਾਈਆਂ ਵਾਲੇ ਘਿਓ ਕੰਦੂ ਵਾਧੂ ਖਾਂਦੇ ਹੁੰਦੇ।
ਹੂੰ। ਫਿਰ ਮੈਨੂੰ ਘਿਓ ਲਿਆ ਦੀ ਦੋ ਕਿੱਲੋ।
ਕੋਈ ਨਾ, ਲਿਆ ਦਾਂਗੇ ਬਾਬਾ।
ਕਿੰਨੇ ਰੁਪਏ ਲਾਵੇਂ ਘਿਓ?
ਬਾਬਾ ਮੇਰੀ ਗੱਲ ਸੁਣ, ਜਦੋਂ ਤੂੰ ਮੰਗਾਉਣਾ ਹੋਇਆ ਨਾ ਉਦੋਂ ਰੇਟ ਪੁੱਛਣਾ ਹੁੰਦਾ।
ਹੂੰ। ਨਾ ਨਾ, ਮੈਂ ਪੈਸੇ ਲੈ ਜੀ ਮੈਥੋਂ ਹੁਣ।
ਲਿਆ ਬਾਬਾ, ਹਜ਼ਾਰ ਰੁਪਏ ਕਿਲੋ ਆ ਪਿਓਰ।
ਕਿੰਨਾ? ਤੇ ਪਿਓਰ?
ਹਾਂ, ਤੇਰੇ ਵਰਗੇ ਦੇ ਕੰਨ ਖੜੇ ਦੇ ਖੜੇ ਰਹਿ ਜਾਂਦੇ ਨੇ ਰੇਟ ਸੁਣ ਕੇ। ਲਿਆ ਫੜਾ।
ਫਿਰ ਕਿਤੇ ਹਜ਼ਾਰ ਰੁਪਇਆ ਲੈ ਕੇ ਤੂੰ ਮਗਰੋਂ ਉੱਠ ਜੇ ਆ ਵੀ ਨਾ।
ਉਹ ਤਾਂ ਮੈਨੂੰ ਪੱਤੇ ਤੋਂ ਗੱਲਾਂ ਮਾਰਨ ਵਾਲਾ ਬਾਬਾ, ਬਸ ਰਹਿਣ ਦੇ।
ਲੈ ਫੜ, ਲੈ ਫੜ, ਲੈ ਪੈਸੇ ਲੈ ਜਾ ਮੂਰੀ ਦੇ, ਪੰਜਾਹ ਰੁਪਏ ਮੋੜ।
ਕਿਹੜੀਆਂ ਮੂਹਰੀਆਂ ਲੈਣੀਆਂ ਹੁੰਦਾ। ਪੰਜਾਹ ਰੁਪਏ ਨਹੀਂ ਹੈਗੇ ਬਾਬਾ।
ਫਿਰ ਪੰਜਾਹ ਰੁਪਏ ਨਹੀਂ ਹੈਗੇ, ਫਿਰ ਸੌ ਲੈ ਜਾ।
ਤੂੰ ਡੇਢ ਸੌ ਰੁਪਏ ਦੀ ਲਵਾਉਣਾ ਬਾਬਾ।
ਫਿਰ ਤੈਨੂੰ ਦੋ ਸੌ ਦਾ ਦੇਊਂਗਾ, ਪੰਜਾਹ ਦਾ ਮੁੜ ਦੂੰਗੀ।
ਤੂੰ ਡੇਢ ਸੌ ਦੀ ਲਵਾਉਣਾ ਇਸ ਹਿਸਾਬ ਨਾਲ, ਪੰਜਾਹ ਦੋ ਸੌ ਦੀ ਤਾਂ ਮੈਂ ਕਹਿੰਦੀ ਹਾਂ ਤੈਨੂੰ ਮੂਹਰੀ ਹੈਗੀ ਆ।
ਫਿਰ ਡੇਢ ਸੌ ਦੀ ਤਾਂ ਦੇ ਲਾ ਦੇ ਪੰਜਾਹ ਰੁਪਏ।
ਡੇਢ ਸੌ ਦੀ ਨੀ ਲੱਗਦੀ ਬਾਬਾ, ਰਾਮ ਰਾਮ ਕਰ ਫਿਰ।
ਐਂ ਕਰਦੀਆਂ।
ਨਾ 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 ਬਾਬਾ, ਡੇਢ ਸੌ ਦੀ ਨੀ ਲੱਗਦੀ।
ਉਹ ਚੰਗਾ ਬਹਿ ਤਾਂ ਜਾ, ਲੈ ਸੌਦਾ ਕਰ ਲਾਂਗੇ ਹਜੇ, ਬਹਿ ਜਾ।
ਲੈ ਲੈ, ਸੌਦਾ ਕੀਤੇ ਹੀ ਆ ਬਾਬਾ, ਲਿਆ।
ਉਹ ਬਹਿ ਜਾ ਦੋ ਮਿੰਟ, ਸੌਰੀਏ ਆਇਆ, ਇੰਨੀ ਕਾਹਲ ਨਹੀਂ ਕਰਦੇ ਹੁੰਦੇ।
ਕਾਹਲ ਨਹੀਂ ਕਰਦੇ ਬਾਬਾ, ਅਸੀਂ ਤਾਂ ਜਾਣਾ, ਤੂੰ ਤਾਂ ਹੁਣ ਗੱਲਾਂ ਦੇ ਮਸਾਲੇ ਫੂਕੀ ਜਾਂਦਾ।
ਹੈਂ?
ਤੂੰ ਤਾਂ ਵਿਹਲਾ ਐ, ਅਸੀਂ ਵਿਹਲੇ ਨਹੀਂ ਹੈਗੇ।
ਮੈਂ ਵਿਹਲਾ ਕਾਹਨੂੰ ਆ ਭਾਈ, ਮੈਂ ਤੈਨੂੰ ਘਿਓ ਦੇ ਪੈਸੇ ਵੀ ਨਹੀਂ ਹੂੰ।
ਲੈ ਬਾਬਾ ਦੇ ਦੇ ਤੂੰ ਘਿਓ ਦੇ ਪੈਸੇ ਵੀ ਫੜਾ ਦੇ, ਲੈ ਤੜਕੇ ਫੜਾ ਦੂੰ ਤੈਨੂੰ ਘਿਓ।
ਔਰ ਚਾਰ ਸੌ ਅੱਠ ਸੌ ਰੁਪਇਆ ਘਿਓ ਕਿੱਲੋ, ਅੱਠ ਸੌ।
ਹਜ਼ਾਰ ਨੂੰ, ਹਜ਼ਾਰ ਨੂੰ ਬਾਬਾ।
ਆ ਲੈ।
ਦੋ ਸੌ ਰੁਪਏ ਮੂਰੀ ਦਾ ਦੇ ਬਾਬਾ।
ਮੂਲੀ ਦਾ ਲਿਆ ਕੇ ਦਿੰਦਾ ਫਿਰ ਹੁਣ, ਖੰਡ ਭੱਜੀ ਹੋ ਜਾਂਦੀ ਆ। ਐਂ ਖੰਡ ਅੰਦਰੋਂ ਲਿਆਉਣਾ ਖੰਡ।
ਖੰਡ ਖੁੰਡ ਨਹੀਂ ਮੈਂ ਲੈ ਕੇ ਜਾਂਦੀ ਬਾਬਾ।
ਖੰਡ ਨਹੀਂ ਲਿਆਂਦੀ?
ਨਾ ਨਾ
ਹੋਰ ਗੁੜ ਲੈ ਜੀ।
ਨਾ ਨਾ, ਤੂੰ ਮੈਨੂੰ ਲਿਆ ਦੇ ਦੋ ਸੌ ਰੁਪਈਆ।
ਆਟੇ ਦਾ ਭੋਰਾ ਲੈ ਜਾ।
ਬਾਬਾ ਤੂੰ ਮੈਨੂੰ ਆ ਦੋ ਸੌ ਰੁਪਈਆ ਫੜਾ ਦੇ।
ਹੋਰ ਇਹ ਤੂੰ ਤਾਂ ਜਮੀ ਨਹੀਂ ਹੱਥ ਤਰਾਉਂਦੀ।
ਨਾ ਨਾ ਬਾਬਾ, ਇਹ ਅਸੀਂ ਹੱਥ ਧਰਾਉਂਦੇ ਨਹੀਂ ਹੁੰਦੇ, ਕੋਈ ਹੋਰ ਹੀ ਹੋਣੀ ਹੱਥ ਧਰਾਉਣ ਵਾਲੀ। ਬਾਬੇ ਦੇ ਲੱਛਣ ਕੁਛ ਠੀਕ ਨਹੀਂ ਲੱਗਦੇ। ਪਿਆ ਕੇ ਮੈਨੂੰ ਚਾਹ ਦੀ ਘੁੱਟ ਤੇ ਬੋਲ ਗੱਲਾਂ ਕਿਹੋ ਜਿਹੀਆਂ ਕਰਦਾ।
ਲੈ ਵੀ ਮਿੱਤਰਾ, ਇਹਨੂੰ ਕਰ ਲੋਟ ਤੇ ਆਉਂਦੀ ਐ ਇਹ।
ਆ ਜਾ ਬਾਬਾ।
ਉਹ ਆਉਣਾ ਭਾਈ ਹੁਣ, ਪੈਸੇ ਵੀ ਰੱਖਣੇ ਪੈਂਦੇ ਨੇ ਸੌ ਫੜਦੇ ਛੱਡਦੇ ਚ।
ਗਰਮੀ ਬਹੁਤ ਹੋ ਰਹੀ ਹੈ ਇੱਕ ਤਾਂ।
ਲੈ ਭਾਈ।
ਲਿਆ ਬਾਬਾ।
ਤੇਰੇ ਕੰਨੀ ਹਜ਼ਾਰ ਆ ਗਿਆ, ਹਜ਼ਾਰ ਆ ਗਿਆ ਤੇ ਪਹਿਲਾਂ ਹਜ਼ਾਰ ਦੇ ਤਾਂ ਭਾਈ ਤੈਨੂੰ।
ਹਾਂ ਬਾਬਾ ਹਾਂ।
ਪੰਜ ਸੌ ਆ ਲੈ।
ਕੋਈ ਨਾ ਬਾਬਾ, ਫਿਰ ਹਿਸਾਬ ਕਿਤਾਬ ਇਕੱਠਾ ਹੀ ਕਰ ਲਾਂਗੇ।
ਇਕੱਠਾ ਕਿਵੇਂ?
ਤੈਨੂੰ ਹੋਰ ਕਿਲੋ ਆਪਣਾ ਅੱਧਾ ਕਿਲੋ ਘਿਓ ਹੋਰ ਲਿਆ ਦੂੰਗੀ।
ਕਿਉਂ ਤਾਂ ਨਹੀਂ, ਤੂੰ ਹੀ ਕੱਲ ਨੂੰ ਫੇਰ ਆ ਜੀ, ਮਾੜਾ ਜਿਹਾ ਮਾਰ ਜੀ ਗੇੜਾ।
ਕਿਉਂ ਬਾਬਾ?
ਹੋਰ ਮਾੜਾ ਮੋਟਾ ਸਾਫ ਸਫਾਈ ਜਿਹਾ ਕਰ ਲਾਂਗੇ ਆਪਾਂ।
ਕੋਈ ਨਾ ਬਾਬਾ, ਚੱਲ ਲੈ ਫੜ ਬਾਬਾ।
ਮੂਰੀ ਹੁਣ ਪਾ ਕੇ ਦੇਖ ਲੈ ਮੈਂ, ਵਧੀਆ ਟਾਈਟ ਪਊਗੀ।
ਪਾ ਕੇ ਦੇਖ ਲੈ ਬਾਬਾ, ਆ ਜਾ ਉੱਥੇ।
ਆਇਆ।
ਜੇ ਨਾ ਤੇਰੇ ਫਿੱਟ ਆਈ ਤਾਂ ਮੈਨੂੰ ਮੋੜ ਦੀ ਬੇਸ਼ੱਕ।
ਸੌਰੀ ਆਈਆਂ ਦਾ ਬਹੁਤ ਪਹਿਲਾਂ ਤੇਰੇ ਵਰਗੀਆਂ।
ਹਾਂ ਬਾਬਾ।
ਬੜਾ ਖੁਸ਼ਬੂ ਜੀ ਕੀ ਲੱਗ ਰਹੀ ਆ ਤੂੰ, ਬੜੀ ਖੁਸ਼ਬੂ ਜੀ ਮਾਰੀ ਜਾਂਦੀ ਆ।
ਆ ਕੀ ਬਾਬਾ, ਲੈ।
ਆਹਾ।
ਖੁਸ਼ਬੂ ਕਾਦੀ ਹੋਣੀ ਆ?
ਸੁਰਗਾਂ 'ਚ ਹੀ ਵਗ ਗਿਆ ਮੈਂ ਤਾਂ ਬਾਬਾ ਦਾ।
ਪਸੀਨੇ ਦੀ ਗਦਬੂ ਮਾਰਦੀ ਹੋਣੀ ਆ। ਪਾ ਕੇ ਦੇਖ ਲੈ, ਜੇ ਨਾ ਤੇਰੇ ਫਿੱਟ ਆਈ।
ਉਹ ਭਾਈ ਰੋਟੀ ਨਹੀਂ ਹੈਗੀ, ਬਾਬੇ ਦੇ ਗੋਡੇ ਦੁਖਦੇ ਵਾਲੇ।
ਬਾਬੇ ਦੇ ਗੋਡੇ ਤਾਂ ਮੈਂ ਇੱਕ ਮਿੰਟ 'ਚ ਠੀਕ ਕਰ ਦਾਂਗੀ, ਸਾਨੂੰ ਐਵੇਂ ਨਾ ਜਾਣੀ। ਪਾ ਕੇ ਦੇਖ ਲੈ, ਜੇ ਮੂਹਰੀ ਤੇਰੇ ਨਾ ਫਿੱਟ ਆਈ ਤਾਂ ਸਾਨੂੰ ਵਾਪਸ ਮੋੜ ਦੇ। ਦੇਖ ਕਿੰਨੀ ਵਧੀਆ ਲੱਗਦੀ ਹੈ।
ਮੂਰੀ ਦਾ ਬਾਬਾ ਮੈਂ ਤੇਰੇ ਵਰਗੀ ਆ ਜਾਵਾਂ ਇੱਕ ਨੰਬਰ।
ਚੰਗਾ ਬਾਬਾ, ਮੈਂ ਜਾਨੀ ਆ ਹੁਣ।
ਹਟ ਜਾ ਸੌਰੀ ਇੱਕ ਮਿੰਟ, ਹੁਣ ਆਹ ਲੌਕ ਦਾ ਵੀ ਦੱਸ ਜਾ ਮੈਨੂੰ ਦੁਬਾਰੇ, ਮੈਂ ਤਾਂ ਭੁੱਲ ਗਿਆ।
ਇਹ ਬਾਬਾ ਤੂੰ ਨਾ ਜਾਣ ਜਾਣ ਕੇ ਗੱਲਾਂ ਚ ਲਾ ਲਾ ਖੜਾਉਣਾ ਮੈਨੂੰ, ਮੈਂ ਸਭ ਜਾਣਦੀ ਤੇਰੀ ਚਲਾਕੀ।
ਆ ਸੌ ਪੰਜ ਸੌ ਨੋਟ ਨਾ ਡੇਗ ਲਈ।
ਨਹੀਂ ਦੇਖਦੀ ਬਾਬਾ, ਇਹਦੇ ਵਿੱਚ ਦੀ ਫਸਾ ਇਹਨੂੰ।
ਅਸਾਂ ਇਹਦੇ ਵਿੱਚ ਫਸਾਉਣਾ ਪੈਂਦਾ?
ਹਾਂ, ਇਹਦੇ ਵਿੱਚ ਫਸਾ ਕੇ ਇੱਧਰ ਤੁਰ ਲਾ ਦੇ ਇੱਧਰ।
ਇੱਧਰ ਧੁਰਾ ਲੰਮੇ ਲੋਟ।
ਹਾਂ, ਇੱਥੇ ਲਾ ਦੇ, ਅੱਗੇ ਕਰ ਹੋਰ।
ਇੱਧਰ।
ਅੱਗੇ ਕਰ ਦੇ ਬਾਬਾ ਇਹਨੂੰ ਇੱਥੇ।
ਅੱਛਾ।
ਤੇ ਹੁਣ ਇੱਥੋਂ ਫਸਾ, ਇਹ ਲੋਕ ਲੱਗ ਜੂਗਾ। ਚੰਗਾ ਬਾਬਾ।
ਤੂੰ ਐਂ ਕਰੀ।
ਹਾਂ ਬਾਬਾ।
ਕਿ ਉਹ ਵਧੀਆ ਆਪ ਰੜਕ ਕੇ ਲਈ ਆਪਦੇ ਹੱਥ ਨਾਲ।
ਕੋਈ ਨਾ ਕੋਈ ਨਾ ਬਾਬਾ।
ਹੈਂ?
ਠੀਕ ਹੈ, ਚੱਲ ਮੈਂ ਹੁਣ ਚੱਲਦੀ ਹਾਂ।
ਕੱਲ ਨੂੰ ਆਵੇਂਗੀ ਫਿਰ?
ਹਾਂ ਬਾਬਾ, ਤੈਨੂੰ ਘਿਓ ਫੜਾ ਜਾਂਗੀ, ਘਿਓ ਫੜਾਉਣ ਆਉਂਗੀ ਤੈਨੂੰ।
ਆ ਨਹੀਂ ਕਿਤੇ ਨਾ ਆਵੇਂ ਸੌਰੀ, ਕੱਲੀ ਮੂਰੀ ਰਹਿ ਜੇ ਮੇਰੇ ਹੱਥ 'ਚ।
ਨਾ ਨਾ, ਕੋਈ ਨਾ ਬਾਬਾ, ਆਉਂਗੀ ਆਉਂਗੀ ਜ਼ਰੂਰ।
ਮੇਰੇ ਨਾਲ ਠੱਗੀ ਬਾਹਲੀਆਂ ਮਾਰ ਗਈਆਂ ਬੁੜੇ ਬੰਦੇ ਨਾਲ।
ਆਹ ਠੱਗੀਆਂ ਬਾਬਾ, ਅੱਜ ਕੱਲ ਤੈਨੂੰ ਪਤਾ ਹੀ ਅੱਜ ਕੱਲ ਜ਼ਮਾਨਾ ਹੀ ਹੈ ਠੱਗੀਆਂ ਦਾ ਜ਼ਮਾਨਾ।
ਤੂੰ ਮੈਨੂੰ ਲੱਗਦੀ ਨੀ ਠੱਗੀ ਜਿਹੀ ਵਾਲੀ।
ਨਾ ਬਾਬਾ, ਆਪਾਂ ਨੀ ਠੱਗੀਆਂ ਵਾਲੇ ਹੈਗੇ।
ਆ ਆ ਕਾਹਦਾ ਭਾਈ, ਚਾਂਦੀ ਦਾ ਕਿ ਸੋਨੇ ਦਾ ਇਹ?
ਇਹ ਤਾਂ ਬਾਬਾ ਦੂਜਾ ਉਹਦਾ ਹੀਰਿਆਂ ਦਾ।
ਮੈਂ ਕਿਹਾ ਵੀ ਵਾਲਾ ਪਾਈ ਫਿਰਦਾ ਸੌਰੀ।
ਮੈਂ- ਬਾਬਾ ਉਹੀ ਗੱਲ, ਤੇਰੇ ਵਰਗੇ ਦੀ ਨਜ਼ਰ ਪੈ ਜੇ ਤਾਂ ਫੇਰ ਐ ਨੀ ਪਤਾ ਗਲ ਚੋਂ ਵੀ ਟੁੱਟ ਕੇ ਲੱਗ- ਡਿੱਗ ਜਾਂਦੇ ਹੁੰਦੇ ਨੇ, ਨਜ਼ਰ ਬਹੁਤ ਭੈੜੀ ਹੁੰਦੀ ਹੈ।
ਉਹ ਮੇਰੇ ਵਰਗੇ ਦੇ ਵਿਆਹੀ ਹੁੰਦੀ, ਤੈਨੂੰ ਇੱਥੇ ਸੁਰਗਾਂ 'ਚ ਰੱਖਦਾ, ਚੰਗਾ ਏਸੀ ਥੱਲੇ ਰੱਖਦਾ।
ਚੱਲ ਚੰਗਾ ਬਾਬਾ, ਮੈਂ ਚੱਲੀ।
ਦੇਖੋ ਆਊਗੀ ਕਿ ਨਾ ਭਾਈ, ਤੇਰਾ ਤਾਂ ਪੈਸੇ ਲੈ ਗਈ ਘਿਓ ਨੂੰ, ਕਹਿੰਦੀ ਕੱਲ ਨੂੰ ਫੜਾ ਕੇ ਜਾਊਂਗੀ। ਚੱਲ ਜਿੱਥੇ ਹੋਰ ਲੈ ਗਈਆਂ ਉੱਥੇ ਇਹ ਲੈ ਗਈ। ਆਊਗੀ ਤਾਂ ਹੈਗੀ, ਲੱਗਦੀ ਤਾਂ ਅੱਖ ਤਾਂ ਖਰਾਬ ਲੱਗਦੀ ਹੈ ਜਨਾਨੀ ਦੀ।